ਰੇਹੜੀ ਫੜੀ ਯੂਨੀਅਨ ਹੈ, ਉਹਦੇ ਵਿੱਚ ਕਿਹਾ ਜਾਂਦਾ ਕਿ ਪ੍ਰਵਾਸੀਆਂ ਦੀ ਬਹੁਤ ਚੱਲਦੀ ਆ। ਕੋਈ ਤੁਹਾਡੇ ਨਾਲ ਵੀ ਇਹੋ ਜਿਹਾ ਕੁਝ ਹੋਇਆ ਕਿਸੇ?
ਜੇ ਮੰਨ ਲਓ 20 ਰੇੜੀਆਂ ਜਾਂ ਉਹਨਾਂ ਦੇ ਸਟਾਲ ਸੀਗੇ, ਉਹ ਸਾਨੂੰ ਖੜਨ ਨਹੀਂ ਦਿੰਦੇ ਸੀਗੇ।
ਜਿਹੜੇ ਪ੍ਰਵਾਸੀ ਹੋਏ।
ਹਾਂ ਬਿਲਕੁਲ, ਉਹ ਸਾਨੂੰ ਉੱਥੇ ਨੂੰ ਲਾਉਣਾ, ਇੱਥੇ ਲਾਓ। ਉਹ ਫਿਰ ਉਸ ਗੱਲ ਤੋਂ ਗੁੱਸਾ ਵੀ ਆਉਂਦਾ ਸੀਗਾ ਵੀ ਅਸੀਂ ਇੱਥੋਂ ਦੇ ਲੋਕਲ ਜੰਪਲ ਹੋ ਕੇ ਅਸੀਂ ਧੱਕੇ ਖਾਂਦੇ ਫਿਰਦੇ, ਸਾਨੂੰ ਲਾਉਣ ਨਹੀਂ ਦਿੰਦੇ ਕਿਤੇ। ਪਰ ਅਸੀਂ ਲੜ ਕੇ ਉੱਥੇ ਵੀ ਖੜੇ ਫਿਰ।
ਜਿਨ੍ਹਾਂ ਨੂੰ ਆਪਾਂ ਦੇਸੀ ਭਾਸ਼ਾ ਦੇ ਵਿੱਚ ਯੂਪੀ ਬਿਹਾਰ ਵਾਲੇ ਭਈਏ ਜਿਹੜੇ ਕਹਿ ਦਿੰਦੇ ਆ, ਉਹ ਇਦਾਂ ਕਰਦੇ।
ਹਾਂ ਬਿਲਕੁਲ। ਅਸੀਂ ਕਦੇ ਨਹੀਂ ਕਿਸੇ ਨਾਲ ਕੀਤਾ ਇਹੋ ਜਿਹਾ ਕੋਈ ਵਿਤਕਰਾ। ਅਸੀਂ ਹਮੇਸ਼ਾ ਨਾਲ ਹੁਣ ਵੀ ਮਿਲਦੇ ਆ, ਅਸੀਂ ਉਵੇਂ ਬੁਲਾਈਦਾ। ਉਹ ਪਤਾ ਨਹੀਂ ਉਹਨੇ ਇਹੋ ਜਿਹੀ ਕੀ ਦਿਮਾਗ 'ਚ ਜਚੀ ਉਹਨਾਂ ਦੇ, ਉਹ ਕਰਦੇ ਥੋੜਾ ਜਿਹਾ। ਆਪਣੇ ਲੋਕ ਕਹਿ ਲਓ ਵੀ ਉਵੇਂ ਤਾਂ ਉਹਨੂੰ ਸਪੋਰਟ ਕਰਦੇ, ਸਾਨੂੰ ਨਹੀਂ ਕਰਦੇਗੇ।
ਮੈਨੂੰ भी बहुत तंग किया उन्होंने। उन्होंने रेहड़ी चक के मेरी इधर से उधर फेंकी, लड़ाई झगड़ा हाथ पाई तक करने लगे थे, जिससे कि मेरे पर दबाव बहुत ज़्यादा पड़ा। तो मैंने सोचा कि चलो काम छोड़ ही देते हैं, करना नहीं। फिर कमेटी दफ्तर में उन्होंने शिकायत करनी शुरू करी कि हाँ भी इनका माल चक लो। लोगों को चिढ़ हुई।
ਆਪਾਂ ਜਦੋਂ 22 ਸੈਕਟਰ ਮੇਰੇ ਕੋਲ ਪੀਜੀ ਹੁੰਦੇ ਸੀਗੇ, ਉਸ ਟਾਈਮ ਚੰਗੀ ਅਰਨਿੰਗ ਸੀ ਪੂਰੀ, ਵਧੀਆ ਠਾਠ ਨਾਲ ਰਹਿੰਦੇ ਸੀ। 5-7 ਮੇਰੇ ਕੋਲ ਕੰਮ ਕਰਨ ਵਾਲੇ ਮੁੰਡੇ ਹੁੰਦੇ ਸੀਗੇ, 10-20 ਬੰਦੇ ਨਾਲ ਹਰ ਟਾਈਮ ਤੁਰਦੇ ਹੁੰਦੇ ਸੀਗੇ। ਤੇ ਉਹ ਉਸ ਸਟੇਜ ਤੋਂ ਆ ਕੇ ਫਿਰ ਰੋਡ ਤੇ ਖੜਨਾ ਬੜਾ ਔਖਾ ਹੋ ਜਾਂਦਾ ਸੀ ਕਿ ਇੱਥੇ ਲੱਗੇ ਹੋਏ ਦੁਬਾਰਾ, ਕਿਉਂਕਿ ਸਾਲ ਡੇਢ ਸਾਲ ਮੈਂ ਸ਼ਰਮ ਵੀ ਕੀਤੀ ਆ ਰੋਡ ਤੇ ਖੜੇ ਹੋਣ ਨੂੰ। ਪਰ ਹੁਣ ਉਹ ਫੇਲ ਰੱਖਣ ਦਾ ਨਾਮ ਹੀ ਕਾਰਨ ਇਹੀ ਬਣਿਆ ਸੀਗਾ, ਜਦੋਂ ਪੈਸੇ ਵੜ ਜਾਂਦੇ, ਇੱਕ ਕੰਮ ਬੰਦ ਹੋ ਗਿਆ, ਦੂਜਾ ਸ਼ੁਰੂ ਕੀਤਾ ਉਹ ਵੜ ਗਿਆ, ਉਹ ਸਾਰੇ ਕਹਿੰਦੇ ਫੇਲ ਆ ਵੀ ਹੁਣ ਤੋਂ ਤੇਰਾ ਕੁਝ ਨਹੀਂ ਹੋਣਾ।
Browse Daily tv ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਤੁਸੀਂ ਕਾਰੋਬਾਰੀ ਬਿਜ਼ਨਸਮੈਨ ਤਾਂ ਵੱਡੇ ਵੱਡੇ ਸੁਣੇ ਹੋਣੇ ਨੇ, ਪਰ ਕੀ ਤੁਸੀਂ ਕਦੇ ਸੁਣਿਆ ਫਲਾਪ ਬਿਜ਼ਨਸਮੈਨ ਤੇ ਫਲਾਪ ਬਿਜ਼ਨਸ? ਤੁਹਾਨੂੰ ਅੱਜ ਅਸੀਂ ਚੰਡੀਗੜ੍ਹ ਦੇ ਮੋਹਾਲੀ ਦੇ ਇੱਕ ਅਜਿਹੇ ਬਿਜ਼ਨਸਮੈਨ ਨਾਲ ਵਿਖਾਵਾਂਗੇ ਜਿਨ੍ਹਾਂ ਦੇ ਹੱਥ ਦਾ ਸਵਾਦ ਤਾਂ ਟਰਾਈ ਸਿਟੀ ਦੇ ਮੂੰਹ ਨੂੰ ਲੱਗਿਆ ਹੀ ਹੈ, ਪਰ ਉਹਨਾਂ ਨੇ ਜੋ ਨਾਂ ਰੱਖਿਆ ਉਹਦੇ ਪਿੱਛੇ ਕੀ ਕਹਾਣੀ ਹੈ ਉਹ ਵੀ ਜਾਣਾਂਗੇ। ਦੇਖ ਸਕਦੇ ਹੋ ਤੁਸੀਂ ਕਿ ਫਲਾਪ ਕਾਰੋਬਾਰੀ, ਫੇਲ ਕਾਰੋਬਾਰੀ, ਫਲਾਪ ਬਿਜ਼ਨਸਮੈਨ ਉਹਨਾਂ ਨੇ ਆਪਣੀ ਇਸ ਸਟਾਲ ਦਾ ਨਾਂ ਰੱਖਿਆ, ਜਿੱਥੇ ਕਈ ਚੀਜ਼ਾਂ, ਕਈ ਲਜ਼ੀਜ਼ ਪਕਵਾਨ ਉਹ ਆਪਣੇ ਜਿਹੜੇ ਗ੍ਰਾਹਕ ਨੇ ਉਹਨਾਂ ਨੂੰ ਖਵਾਉਂਦੇ ਨੇ। ਤਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਦੇਖ ਸਕਦੇ ਹੋ ਦਹੀਂ ਭੱਲਾ ਤੋਂ ਲੈ ਕੇ ਮਿੱਠੀ ਲੱਸੀ ਤੋਂ ਲੈ ਕੇ ਗੋਲ ਗੱਪੇ ਤੇ ਹੋਰ ਜਿਹੜੀਆਂ ਆਈਟਮਾਂ ਨੇ। ਗੱਲਬਾਤ ਕਰਾਂਗੇ ਬਾਈ ਉਹਨਾਂ ਨਾਲ ਚੱਲ ਕੇ ਕਿ ਕੀ ਕਹਾਣੀ ਹੈ ਫਲਾਪ ਬਿਜ਼ਨਸਮੈਨ ਦੇ ਪਿੱਛੇ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਵੀਰੇ, ਨਵਜੋਤ ਨਾਮ ਹੈ ਮੇਰਾ।
ਬਾਈ ਬਿਜ਼ਨਸਮੈਨ ਤਾਂ ਬੜੇ ਹੁੰਦੇ ਨੇ, ਕੋਈ ਵੱਡਾ ਹੁੰਦਾ, ਕੋਈ ਛੋਟਾ ਹੁੰਦਾ। ਇਹ ਫਲਾਪ ਬਿਜ਼ਨਸਮੈਨ ਦੇ ਪਿੱਛੇ ਕੀ ਕਹਾਣੀ ਹੈ?
ਇਹਦੇ ਪਿੱਛੇ ਵੀਰੇ ਬਹੁਤ ਵੱਡੀ ਕਹਾਣੀ ਹੈ ਤੇ ਇਹ ਤੁਹਾਨੂੰ ਚਾਚਾ ਜੀ ਦੱਸਣਗੇ ਸਾਰੀ ਗੱਲ।
ਅੱਛਾ ਜੀ, ਤੇ ਬਾਈ ਹੁਣੀ ਕਹਿੰਦੇ ਕਿ ਇਹ ਗਿਆਨ ਚਾਚਾ ਜੀ ਦੇਣਗੇ, ਤਾਂ ਫਿਰ ਚਾਚਾ ਜੀ ਨੂੰ ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾ ਦਈਏ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਵੀਰ, ਸਤਿ ਸ਼੍ਰੀ ਅਕਾਲ ਵੀਰ। ਸਵਰਨਜੀਤ ਸਿੰਘ ਮੇਰਾ ਨਾਮ ਜੀ।
ਭਾਜੀ ਅਸੀਂ ਅੱਗੇ ਵੀ ਇੱਕ ਦਿਨ ਆਏ ਸੀ ਤੇ ਸਮਾਨ ਤਾਂ ਤੁਹਾਡਾ ਜਿਹੜਾ ਖਾਣਾ ਹੈ ਉਹ ਤਾਂ ਲਜ਼ੀਜ਼ ਹੈ ਹੀ ਹੈ, ਪਰ ਇਹ ਕਹਾਣੀ ਵੀ ਜਾਣਾਂਗੇ ਕਿਉਂਕਿ ਅੰਬਾਨੀ ਅਡਾਨੀ ਵਰਗੇ ਕਾਰੋਬਾਰੀਏ ਵੀ ਨੇ, ਕੋਈ ਛੋਟਾ ਵੱਡਾ ਵੀ ਹੈ, ਪਰ ਫੇਲ ਕਾਰੋਬਾਰੀ ਕਿਹੜਾ ਹੁੰਦਾ ਤੇ ਉਹ ਕਿਉਂ ਹੈ?
ਹਾਂਜੀ ਹਾਂਜੀ।
ਫੇਲ ਕਾਰੋਬਾਰ ਵੀਰੇ ਰੱਖਣ ਦਾ ਮੇਨ ਨਾਮ ਇਹੀ ਹੈ ਵੀ ਆਪਣਾ ਨਾ ਕਾਫੀ ਕੰਮ ਜਿਹੜੇ ਲੋਕਡਾਊਨ ਤੋਂ ਬਾਅਦ ਕਾਫੀ ਫੇਲੀਅਰ ਦਾ ਸਾਹਮਣਾ ਕਰਨਾ ਪਿਆ ਜੀ। ਆਪਣਾ ਪੇਇੰਗ ਗੈਸਟ ਹੁੰਦੇ ਪਹਿਲਾਂ ਮੇਰੇ 22 ਸੈਕਟਰ 'ਚ, ਫਿਰ ਉਸ ਤੋਂ ਬਾਅਦ ਕਹਿ ਲਓ ਵੀ ਆਪਣੇ ਉੱਥੇ ਮੈਂ ਦੋ ਵਾਰੀ ਸਵੀਟ ਸ਼ਾਪ ਕੀਤੀ, ਸਨੈਕਸ ਦਾ ਕੰਮ ਕੀਤਾ, ਵਿਟਾ ਬੂਥ ਲਿਆ, ਪ੍ਰਾਪਰਟੀ ਕੀਤਾ, ਮੈਂ ਘਰਾਂ 'ਚ ਦੁੱਧ ਪਾਇਆ, ਉਹ ਸਾਰੇ ਫੇਲੀਅਰ ਸਾਹਮਣਾ ਕਰਨਾ ਪਿਆ।
ਹਾਂਜੀ, ਯਾਨੀ ਕਿ ਇੱਕ ਨਹੀਂ ਪੰਜ ਸੱਤ ਕੰਮ।
ਹਾਂ, ਪੰਜ ਸੱਤ ਕਈ ਤਾਂ ਯਾਦ ਵੀ ਨਹੀਂ ਹੋਣੇ ਹੁਣ ਜੀ। ਹਾਂ
ਇੱਕ ਵਾਰੀ ਫਿਰ ਤੋਂ ਗਿਣਾ ਦਿਓ ਕਿਹੜੇ ਕਿਹੜੇ ਕੰਮ ਸੀ। ਪੇਇੰਗ ਗੈਸਟ, ਘਰਾਂ 'ਚ ਦੁੱਧ ਪਾਉਣਾ।
ਹਾਂ, ਪੇਇੰਗ ਗੈਸਟ ਮੇਰਾ ਸਕਸੈਸ ਰਿਹਾ ਸੀ, ਉਹ ਲੋਕਡਾਊਨ 'ਚ ਫੇਲ ਹੋਇਆ। ਮੈਂ ਘਰੇ ਦੁੱਧ ਪਾਇਆ, ਦੋ ਵਾਰੀ ਮੈਂ ਸਵੀਟ ਸ਼ਾਪ ਕੀਤੀ, ਸਨੈਕਸ ਦਾ ਕੰਮ ਕੀਤਾ।
ਹਾਂ
ਮੈਂ ਪਹਿਲਾਂ ਵੀ ਉੱਥੇ ਸਟਾਲ ਲਗਾਈ ਸੀ 11 ਫੇਜ਼, 8 ਫੇਜ਼ 'ਚ ਵੀ ਲਾਈ ਸੀਗੀ, ਮੈਂ ਪ੍ਰਾਪਰਟੀ ਦਾ ਵੀ ਕੀਤਾ ਤੇ ਇਹ ਐਵੇਂ ਛੋਟੇ ਵੱਡੇ ਮੈਂ ਆਨਲਾਈਨ ਵੀ ਕੀਤਾ ਸੀਗਾ ਡੇਅਰੀ ਪ੍ਰੋਡਕਟ ਦਾ, ਉਹ ਵੀ ਮੇਰਾ ਜ਼ਿਆਦਾ ਸਕਸੈਸ।
ਹਾਂਜੀ, ਹਾਂ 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 ਹੂੰ ਹੂੰ
ਪਤਾ ਨਹੀਂ ਕਾਰਨ ਸ਼ਾਇਦ ਅਸੀਂ ਜ਼ਿਆਦਾ ਪ੍ਰਾਇਓਰਟੀ ਦਿੰਦੇ ਆ ਤਾਂ ਸਾਨੂੰ ਕੋਈ ਮਾਰਜਨ ਨਹੀਂ ਨਿਕਲਿਆ ਉਹ 'ਚੋਂ, ਤੇ ਤਾਂ ਹਰ ਪਾਸੇ ਆਪਾਂ ਨੂੰ ਰਾਸ ਹੀ ਆਪਣੀ ਵੜ ਜਾਂਦੀ ਸੀ।
ਹੂੰ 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 ਹੂੰ। ਤੇ ਇਸ ਵਾਰ ਕੀ ਸੋਚ ਕੇ ਕੀਤਾ ਵੀ ਕੁਆਲਿਟੀ ਹੀ ਦੇਣੀ ਆ, ਭਾਵੇਂ ਕਾਰੋਬਾਰੀ ਫੇਰ ਇੱਕ ਵਾਰ ਘਾਟਾ ਖਾ ਜਾਵੇ, ਪਰ ਜਿਹੜਾ ਕੁਆਲਿਟੀ ਦੇ ਵਿੱਚ ਨਹੀਂ ਕਿਸੇ ਤਰੀਕੇ ਦਾ ਕੋਈ ਕੀਤਾ?
ਨਹੀਂ, ਕੁਆਲਿਟੀ ਨਾਲ ਆਪਾਂ ਪਹਿਲਾਂ ਵੀ ਕੰਪਰੋਮਾਈਜ਼ ਨਹੀਂ ਕੀਤਾ ਕਦੇ ਤੇ ਨਾ ਆਪਾਂ ਹੁਣ ਕਰ ਰਹੇ ਕੋਈ। ਠੀਕ ਹੈ, ਹੁਣ ਸੋਚ ਕੇ ਲੱਗੇ ਆ, ਬਾਬਾ ਜੀ ਕੋਲ ਇੱਥੇ ਖੜੇ ਆ, ਗੁਰੂ ਸਾਹਿਬ ਦੇ ਹਰਰਾਏ ਸਾਹਿਬ ਜੀ ਦੇ ਬਾਹਰ ਇੱਥੇ, ਤੇ ਇੱਥੇ ਆਪੇ ਕੋਈ ਕਿਸੇ ਪਾਸੇ ਲਾਉਣਗੇ ਆਪਾਂ ਨੂੰ।
ਭਾਜੀ, ਜਦੋਂ ਇੰਨੀਆਂ ਨਮੋਸ਼ੀਆਂ ਦਾ ਸਾਹਮਣਾ ਕਰਨਾ ਪਿਆ, ਉਦੋਂ ਪਰਿਵਾਰ ਦਾ ਕੀ ਰਿਐਕਸ਼ਨ ਸੀ?
ਹਾਂਜੀ
ਪਰਿਵਾਰ 'ਚ ਕੌਣ-ਕੌਣ ਸੀ ਹੈ ਤੇ ਉਹਨਾਂ ਦਾ ਕੀ ਰਿਐਕਸ਼ਨ ਸੀ? ਉਹ ਕੀ ਕਹਿੰਦੇ ਸੀ ਵੀ ਆਪਣੇ ਕੰਮ ਸਾਰੇ ਠੱਪ ਹੋ ਰਹੇ ਆ? ਕਈ ਵਾਰ ਪਰਿਵਾਰ ਵੀ ਚਿੰਤਾ ਕਰ ਜਾਂਦਾ।
ਹਾਂਜੀ, ਪਰਿਵਾਰ ਦਾ ਕਿਉਂਕਿ ਬੇਸਿਕਲੀ ਮੈਂ ਹੈਗਾ ਫਾਜ਼ਿਲਕਾ ਤੋਂ, ਉਹ ਤਾਂ ਬਹੁਤ ਵਾਰੀ ਕਹਿੰਦੀ ਵੀ ਇੱਥੇ ਕਾਹਨੂੰ ਧੱਕੇ ਖਾਣੇ ਤੇ ਵਾਪਸ ਆ ਜਾ।
ਹੂੰ
ਪਤਾ ਗੱਲ ਹੀ ਜਦੋਂ ਆਪਾਂ ਬੰਦਾ ਸਕਸੈਸ ਹੋ ਕੇ ਜਾਂਦਾ ਨਾ, ਉਹ ਗੱਲ ਹੋਰ ਹੁੰਦੀ ਹੈ, ਜਦੋਂ ਫੇਲ ਹੋ ਕੇ ਜਾਂਦਾ ਉਹ ਪਿੱਛੇ ਗੱਲ ਨਹੀਂ ਬਣਦੀ। ਤਾਂ ਕਰਕੇ ਇੱਥੇ ਲੱਗੇ ਹੋਏ ਦੁਬਾਰਾ, ਕਿਉਂਕਿ ਸਾਲ ਡੇਢ ਸਾਲ ਮੈਂ ਸ਼ਰਮ ਵੀ ਕੀਤੀ ਆ ਰੋਡ ਤੇ ਖੜੇ ਹੋਣ ਨੂੰ, ਪਰ ਹੁਣ ਉਹ ਫੇਲ ਰੱਖਣ ਦਾ ਨਾਮ ਹੀ ਕਾਰਨ ਇਹੀ ਬਣਿਆ ਸੀਗਾ। ਜਦੋਂ ਪੈਸੇ ਵੜ ਜਾਂਦੇ, ਇੱਕ ਕੰਮ ਬੰਦ ਹੋ ਗਿਆ, ਦੂਜਾ ਸ਼ੁਰੂ ਕੀਤਾ ਉਹ ਵੜ ਗਿਆ, ਉਹ ਸਾਰੇ ਕਹਿੰਦੇ ਫੇਲ ਆ ਵੀ ਹੁਣ ਤੋਂ ਤੇਰਾ ਕੁਝ ਨਹੀਂ ਹੋਣਾ। ਤਾਂ ਮੈਨੂੰ ਉਹ ਆਈਡੀਆ ਆ ਗਿਆ, ਮੈਂ ਚੱਲ ਆਪਾਂ ਨਾ ਹੀ ਰੱਖ ਲੈਂਦੇ ਹਾਂ।
<laughs> ਕਿਆ ਬਾਤ ਹੈ।
ਹਾਂਜੀ,
ਤਾਂ ਕੀ ਕੀ ਇੱਥੇ ਬਣਾਉਂਦੇ ਹੋ ਭਾਜੀ ਤੁਸੀਂ, ਕੀ ਕੀ?
ਇਹ ਆਪਣੇ ਕੋਲ ਦਹੀਂ ਭੱਲਾ ਹੁੰਦਾ ਜੀ, ਪਾਣੀ ਵਾਲੇ ਗੋਲਗੱਪੇ, ਸਟੱਫ ਗੋਲਗੱਪੇ ਹੈ, ਮੋਮੋਜ਼ ਹੁੰਦੇ ਆ, ਲੱਸੀ ਆਪਣੇ ਕੋਲ 6 ਫਲੇਵਰ ਦੀ ਹੈ, ਕੁਲਚੇ ਛੋਲੇ ਹੈ ਜੀ। ਹੁਣ ਆਪਣੀ ਫਰੂਟ ਕਰੀਮ ਸ਼ੁਰੂ ਹੋ ਰਹੀ ਹੈ ਇੱਕ ਦੋ ਦਿਨ ਚ।
ਹੂੰ ਹੂੰ ਹੂੰ।
ਹਾਂਜੀ
ਤੇ ਜਦੋਂ ਤੁਸੀਂ ਕਿਹਾ ਕਿ ਪਹਿਲਾਂ ਅਸੀਂ ਸ਼ਰਮ ਵੀ ਮਹਿਸੂਸ ਕਰਦੇ ਸੀ, ਉਹਦਾ ਕੀ ਕਾਰਨ ਸੀ?
ਹਾਂਜੀ, ਬਿਲਕੁਲ।
ਕਿਵੇਂ ਲੱਗਦਾ ਸੀ ਕਿ ਸੜਕ ਤੇ ਕਿਵੇਂ ਖੜਾਂਗੇ?
ਹਾਂ, ਸੜਕ ਤੇ ਇੱਦਾਂ ਹੀ ਨਾ, ਪਹਿਲਾਂ ਆਪਾਂ ਜਦੋਂ 22 ਸੈਕਟਰ ਮੇਰੇ ਕੋਲ ਪੀਜੀ ਹੁੰਦੇ ਸੀਗੇ, ਉਸ ਟਾਈਮ ਚੰਗੀ ਅਰਨਿੰਗ ਸੀ ਪੂਰੀ, ਵਧੀਆ ਠਾਠ ਨਾਲ ਰਹਿੰਦੇ ਸੀ। ਪੰਜ ਸੱਤ ਮੇਰੇ ਕੋਲ ਕੰਮ ਕਰਨ ਵਾਲੇ ਮੁੰਡੇ ਹੁੰਦੇ ਸੀਗੇ, 10-20 ਬੰਦੇ ਨਾਲ ਹਰ ਟਾਈਮ ਤੁਰਦੇ ਹੁੰਦੇ ਸੀਗੇ, ਤੇ ਉਹ ਸਟੇਜ ਤੋਂ ਆ ਕੇ ਫਿਰ ਰੋਡ ਤੇ ਖੜਨਾ ਬੜਾ ਔਖਾ ਹੋ ਜਾਂਦਾ ਸੀ। ਪਰ ਦੇਖਿਆ ਵੀ ਹਾਂ ਦੁਨੀਆ ਕਰੀਂਦੀ ਹੈ, ਕੋਈ ਆਪਾਂ ਕਿਹੜਾ ਕਿਸੇ ਤੋਂ ਕੋਈ ਮਾੜਾ ਕੰਮ ਕਰ ਰਹੇ ਹਾਂ, ਮਿਹਨਤ ਕਰਨੀ ਲੱਗੇ ਬਸ ਜੀ।
ਹੁਣ ਪਰਿਵਾਰ ਤੁਹਾਡਾ ਉੱਥੇ ਹੀ ਹੈ, ਫਾਜ਼ਿਲਕਾ ਹੀ ਹੈ ਜਾਂ ਇੱਥੇ?
ਹਾਂ, ਉੱਥੇ ਭਰਾ ਇੱਥੇ ਮੇਰੀ ਵਾਈਫ ਨਾਲ ਨੇ, ਇੱਕ ਮੇਰੀ ਬੇਟੀ ਹੈ 4 ਸਾਲ ਦੀ।
ਹੂੰ ਹੂੰ ਹੂੰ।
ਹਾਂਜੀ
ਤੇ ਅੱਛਾ, ਇੱਥੇ ਤੁਹਾਡੇ ਵਾਈਫ ਤੇ ਬੇਟੀ ਨਾਲ ਰਹਿੰਦੇ ਨੇ।
ਹਾਂਜੀ,
ਤੇ ਇਹ ਤੁਹਾਡੇ ਭਤੀਜ ਦੀ ਕੀ ਕਹਾਣੀ ਹੈ?
ਇਹ ਤਾਂ ਹੁਣ ਪੜ੍ਹ ਰਿਹਾ, ਪਲੱਸ 2 ਕਰ ਰਹੀ, ਅੱਗੇ ਇਹਨੇ ਡਿਪਲੋਮਾ ਕੀਤਾ, ਇਹ ਬਾਹਰ ਜਾਣ ਦੀ ਤਿਆਰੀ ਕਰ ਰਿਹਾ ਸੀ।
ਹਾਂਜੀ,
ਇਹ ਮੈਨੂੰ ਵੇਖ ਕੇ ਮੈਂ ਵੀ ਤੂੰ ਨਾਲ ਹੀ ਆ ਜਾ, ਫਿਰ ਇਕੱਠੇ ਕਰ ਲੈਂਦੇ ਆਪਾਂ। ਹਾਂਜੀ ਹਾਂਜੀ,
ਚਲੋ ਤਾਂ ਬਾਈ ਹੁਣੀ ਨੇ ਦੱਸਿਆ ਕਿ ਕਿਵੇਂ ਕਿਵੇਂ ਉਹਨਾਂ ਨੂੰ ਕਈ ਸਾਰੀਆਂ ਨਮੋਸ਼ੀਆਂ ਦਾ ਸਾਹਮਣਾ ਕਰਨਾ ਪਿਆ ਤੇ ਅੱਜ ਉਹਨਾਂ ਨੇ ਫਿਰ ਇਸ ਥਾਂ ਨੂੰ ਚੁਣਿਆ। ਤੇ ਤੁਸੀਂ ਤਾਂ ਹਾਂਜੀ,
ਇੱਕ ਇਹ ਮੁੰਡਾ ਇਹ ਵੀ ਆਪਣਾ ਬਹੁਤ ਪੂਰਾ ਸਾਥ ਦਿੰਦਾ ਹੈ ਨਾਲ ਸ਼ੁਰੂ ਤੋਂ ਹੀ। ਪਹਿਲਾਂ ਅਸੀਂ ਇੱਥੇ ਸਾਗ ਮੱਕੀ ਰੋਟੀ ਲਾਇਆ ਸੀਗਾ ਸਰਦੀ 'ਚ ਅਸੀਂ, ਉਦੋਂ ਵੀ ਐਮਸੀ ਚੱਕਰ 'ਚ ਤੰਗ ਤੋਂ ਕਾਫੀ ਦਿਨ ਹੋਏ ਅਸੀਂ, ਤੇ ਕੁਝ ਵੈਸੇ ਵੀ ਦਿੱਕਤਾਂ ਬੜੀਆਂ ਆਈਆਂ ਸੀਗੀਆਂ।
ਅੱਛਾ ਜੀ, ਹਾਂਜੀ,
ਕਈ ਦਿਨ ਅਸੀਂ ਜੀਰਕਪੁਰ ਵੀ ਲਾਇਆ ਸੀ, ਇੱਥੋਂ ਅਸੀਂ ਜੀਰਕਪੁਰ ਜਾਂਦੇ, ਆਹੀ ਰੇਹੜੀ ਲੈ ਕੇ ਜਾਂਦੇ ਸੀ ਅਸੀਂ।
ਕੁੱਲ ਮਿਲਾ ਕੇ ਹੱਥ ਹਰ ਚੀਜ਼ ਨੂੰ ਹੀ ਪਾਇਆ ਲੱਗਦਾ।
ਹਾਂ ਬਿਲਕੁਲ ਜੀ, ਛੱਡਿਆ ਨਹੀਂ ਕੁਝ ਵੀ ਅਸੀਂ ਜੀ।
ਤੇ ਇਹ ਮੁੰਡਾ ਕਿੱਥੋਂ ਆ?
जी मैं हरियाणा से हूँ।
ਹਰਿਆਣਾ ਤੋਂ। ਹਰਿਆਣਾ ਤੋਂ ਕਿੱਥੋਂ?
हरियाणा जी कुरुक्षेत्र से हूँ जी।
ਅੱਛਾ, ਤੇ ਕਦੋਂ ਤੁਸੀਂ, ਤੁਹਾਡਾ ਕਿਵੇਂ ਮੇਲ ਹੋਇਆ?
जी मेरा मेल हुआ जी, मैं 11 फीस में लगा था गोलगप्पे स्टॉल, तो पाजी मेरे को मिले, मैं थोड़ा दुखी सा था, तो मेरे को सोचा मैं अकेला कैसे स्टॉल संभालूं। भैया ये दबाव पाते थे कि भैया कहते कि नहीं इधर लगाना नहीं है, इस साइड ना लगाओ, उस साइड ना लगाओ। उन्होंने कमेटी वालों से शिकायत करके मेरा माल मूल चुकवा दिया। तो मेरे साथ वीर जी मिले मेरे को, ये लस्सी का अड्डा लगाते थे वहाँ पे, तो मेरी इनसे मुलाकात हुई। इन्होंने कहा कोई ना मेरे साथ काम कर, मैं तेरे साथ खड़ा हूँ। एक भाई की तरह हमने काम किया। हमने जी थोड़ा छोटा काम किया पहले, हमने साग लगाया, मक्की की रोटी लगाना शुरू करी, उससे हमने अपने प्रोजेक्ट को आगे बढ़ाया कि जिससे कि हम की थोड़ा बहुत आगे बढ़े, कि हम जीरकपुर भी गए, यहाँ भी कमेटी वालों ने बहुत तंग किया कि हमारा जी जी
ਕਮੇਟੀ ਦੀ ਗੱਲ ਵਾਰ-ਵਾਰ ਆ ਰਹੀ ਹੈ ਵਿੱਚ। ਇੱਥੇ ਜਿਵੇਂ ਰੇਹੜੀ ਫੜੀ ਯੂਨੀਅਨ ਹੈ, ਉਹਦੇ ਵਿੱਚ ਕਿਹਾ ਜਾਂਦਾ ਕਿ ਪ੍ਰਵਾਸੀਆਂ ਦੀ ਬਹੁਤ ਚੱਲਦੀ ਆ, ਪ੍ਰਵਾਸੀਆਂ ਦੇ ਜ਼ਿਆਦਾ ਉਹ ਨੇ।
जी
ਕੋਈ ਤੁਹਾਡੇ ਨਾਲ ਵੀ ਇਹੋ ਜਿਹਾ ਕੁਝ ਹੋਇਆ ਕਿਸ ਤਰੀਕੇ ਦਾ
ਹਾਂ ਬਿਲਕੁਲ,
जी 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 जी
ਵਿਤਕਰਾ ਜਾਂ ਤੰਗੀ?
ਬਿਲਕੁਲ ਹੁੰਦਾ ਜੀ।
हुआ है जी, हुआ है।
ਅਸੀਂ ਨਾ ਜਦੋਂ ਉੱਥੇ 8 ਫੇਸ ਜਾਂਦੇ 8 ਬੀ ਚ, ਉੱਥੇ ਵੀ ਉਹ ਜੇ ਮੰਨ ਲਓ 20 ਰੇੜੀਆਂ ਜਾਂ ਉਹਨਾਂ ਦੇ ਸਟਾਲ ਸੀਗੇ, ਉਹ ਸਾਨੂੰ ਖੜਨ ਨਹੀਂ ਦਿੰਦੇ ਸੀਗੇ ਹਾਂ ਬਿਲਕੁਲ, ਉਹ ਸਾਨੂੰ ਉੱਥੇ ਨੂੰ ਲਾਉਣਾ, ਇੱਥੇ ਲਾਓ।
ਜਿਹੜੇ ਪ੍ਰਵਾਸੀ ਹੋਏ।
ਉਹ ਫਿਰ ਉਸ ਗੱਲ ਤੋਂ ਗੁੱਸਾ ਵੀ ਆਉਂਦਾ ਸੀਗਾ ਵੀ ਅਸੀਂ ਇੱਥੋਂ ਦੇ ਲੋਕਲ ਜੰਪਲ ਹੋ ਕੇ ਅਸੀਂ ਧੱਕੇ ਖਾਂਦੇ ਫਿਰਦੇ, ਸਾਨੂੰ ਲਾਉਣ ਨਹੀਂ ਦਿੰਦੇ ਕਿਤੇ। ਪਰ ਅਸੀਂ ਲੜ ਕੇ ਉੱਥੇ ਵੀ ਖੜੇ ਫਿਰ। 11 ਫੇਸ ਵੀ ਐਵੇਂ ਹੋਇਆ ਸੀ, ਜੀਰਕਪੁਰ ਵੀ ਐਵੇਂ ਹੋਇਆ, ਪਰ ਅਸੀਂ ਲੜ ਕੇ ਖੜ ਜਾਂਦੇ ਸੀ ਫਿਰ।
ਹਰ ਥਾਂ ਤੇ ਜਿਨ੍ਹਾਂ ਨੂੰ ਆਪਾਂ ਦੇਸੀ ਭਾਸ਼ਾ ਦੇ ਵਿੱਚ ਯੂਪੀ ਬਿਹਾਰ ਵਾਲੇ ਭਈਏ ਜਿਹੜੇ ਕਹਿ ਦਿੰਦੇ ਆ, ਉਹ ਇਦਾਂ ਕਰਦੇ ਸੀ ਵੀ ਇੱਥੇ ਨਹੀਂ ਖੜਨ ਦੇਣਾ।
ਹਾਂ ਬਿਲਕੁਲ ਜੀ। ਹਾਂ ਬਿਲਕੁਲ, ਕਿਉਂਕਿ ਅਸੀਂ ਕਦੇ ਨਹੀਂ ਕਿਸੇ ਨਾਲ ਕੀਤਾ ਇਹੋ ਜਿਹਾ ਕੋਈ ਵਿਤਕਰਾ। ਅਸੀਂ ਹਮੇਸ਼ਾ ਨਾਲ ਹੁਣ ਵੀ ਮਿਲਦੇ ਆ, ਅਸੀਂ ਉਵੇਂ ਬੁਲਾਈਦਾ। ਉਹ ਪਤਾ ਨਹੀਂ ਉਹਨੇ ਇਹੋ ਜਿਹੀ ਕੀ ਦਿਮਾਗ 'ਚ ਜਚੀ ਉਹਨਾਂ ਦੇ, ਉਹ ਕਰਦੇ ਥੋੜਾ ਜਿਹਾ, ਜਾਂ ਆਪਣੇ ਲੋਕ ਕਹਿ ਲਓ ਵੀ ਉਵੇਂ ਦਾ ਉਹਨਾਂ ਨੂੰ ਸਪੋਰਟ ਕਰਦੇ, ਸਾਨੂੰ ਨਹੀਂ ਕਰਦੇਗੇ, ਪਰ ਹੁਣ ਸਾਨੂੰ ਰਿਸਪੌਂਸ ਮਿਲ ਰਿਹਾ ਕਾਫੀ।
ਤੇ ਜ਼ਰੂਰ ਅਸੀਂ ਦੇਖਾਂਗੇ ਕਿ ਕਿਸ ਤਰੀਕੇ ਦਾ ਤੁਹਾਡਾ ਸਮਾਨ ਕਿਵੇਂ ਕਿਵੇਂ ਤਿਆਰ ਹੋ ਰਿਹਾ, ਤੇ ਕੀ ਲੋਕਾਂ ਤੋਂ ਵੀ ਜਾਣਦੇ ਹਾਂ ਜਿਨ੍ਹਾਂ ਨੇ ਖਾਧਾ ਹੈ।
जी बिल्कुल। हाँ जी सर।
ਤੇ ਜਿਵੇਂ ਇਹਨਾਂ ਨੇ ਦੱਸਿਆ ਕਿ ਜੋ ਉਧਰ ਦੇ ਪ੍ਰਵਾਸੀ ਸੀ ਯੂਪੀ ਬਿਹਾਰ ਵਾਲੇ, ਉਹ ਤੰਗ ਕਰਦੇ ਸੀ, ਤਾਂ ਫਿਰ ਜਦੋਂ ਤੁਸੀਂ ਆਏ ਤੁਹਾਨੂੰ ਵੀ ਜਦੋਂ ਤੁਸੀਂ ਅੱਡ ਕੰਮ ਕਰਦੇ ਸੀ?
हाँ जी, हाँ जी भाई। हाँ जी, हाँ जी। हाँ जी भाई। हाँ जी, हाँ जी। तो फिर मैनू भी बहुत तंग किया उन्होंने। उन्होंने रेहड़ी चक के मेरी इधर से उधर फेंकी, लड़ाई झगड़ा हाथ पाई तक करने लगे थे, जिससे कि मेरे पर दबाव बहुत ज़्यादा पड़ा। तो मैंने सोचा कि चलो काम छोड़ ही देते हैं, करना नहीं। लेकिन नहीं, फिर मेरे को पाजी मिले, एक भाई की तरह उन्होंने सपोर्ट दी, कोई ना मैं तेरे साथ खड़ा हूँ, मेरे साथ आ, मेरे साथ काम कर। तो मैंने इनके साथ काम किया, एक भाई की तरह मेरे को मिला सोमल्टी, कि जैसे कि एक भाई को भाई की तरह मिलता है, मेरे को एक भाई मिल गया, जिस तरह मुझे भी एक काम मिल गया, इनको भी एक काम मिल गया। इस तरह हमारा काम जी थोड़ा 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 करके आगे गया। फिर कमेटी दफ्तर में उन्होंने शिकायत करनी शुरू करी कि यहाँ भी इनका माल चक लो। लोगों को चिढ़ हुई कि यहाँ कुछ अड्डा लगा रहे हैं, वहाँ को लगा रहे हैं। इस तरह चिढ़ के हमारी ना किसी ने भी इस तरह कंप्लेंट देने लगे कि यहाँ लगाओ ना। तो हमारा काम बहुत अच्छा साग का चलने लग गया था जी। हम दिन से लेकर रात तक यहाँ पे लगाते थे, कोई परवाह नहीं करते थे, कोई टाइम की हमने टाइम टेबल किसी चीज़ की परवाह नहीं करी। सर हम रात को 2 बजे भी 3 बजे भी यहाँ से गए हैं, रात के 2 3 3 बजे तक हमने अड्डा लगाया, पूरी सर्दी हमने यहाँ काटी है। साग बना के अपने घर से लाना बिल्कुल बढ़िया साग, मक्की की रोटी। जीरकपुर तक जाते थे हम, जीरकपुर में भी जाके हमने अपना अड्डा लगाया VIP road पर।
ਇੱਕ ਵਾਰ ਤੁਹਾਡੇ ਰਿਵਿਊ ਵੀ ਲੈ ਲਈਏ ਖਾਣ ਵਾਲਿਆਂ ਤੋਂ।
VIP road पे। जी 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 बिल्कुल जी।
ਮੈਮ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਮੈਮ ਤੁਹਾਡਾ ਜੀ?
नेहा।
ਤੇ ਮੈਮ ਕੀ ਕੀ ਖਾਧਾ ਤੁਸੀਂ ਤੇ ਕਿਵੇਂ ਦਾ ਲੱਗਿਆ ਤੁਹਾਨੂੰ ਇਹਨਾਂ ਦਾ ਸਵਾਦ?
मोमोज, वेज मोमोज खाया मैंने और पानी पूरी खाया।
और दही पूरी भी खाया।
ਸਾਰਾ ਕੁਝ ਹੀ ਖਾ ਲਿਆ ਤੁਸੀਂ ਤਾਂ।
हाँ, सारा ही बहुत टेस्टी था।
ਬਹੁਤ ਸਵਾਦ ਲੱਗਿਆ।
हाँ।
ਤੇ ਤੁਸੀਂ ਵੀ ਖਾਧਾ ਜੀ? ਹਾਂਜੀ, ਆਪਨੇ ਕੀ ਖਾਇਆ?
मैं भी यही जो जो ही बोली वही मैं भी खाया।
अच्छा, दोनों ने मिलके ही खाया सारा कुछ। हाँ जी, तो स्वाद था सारा कुछ बढ़िया?
हाँ, बहुत अच्छा था।
ਹਾਂਜੀ, ਤਾਂ ਇਹ ਇਹਨਾਂ ਦੇ ਗ੍ਰਾਹਕ ਸੀ, ਕਸਟਮਰ ਸੀ, ਜਿਨ੍ਹਾਂ ਦਾ ਕਹਿਣਾ ਸੀ ਕਿ ਬਹੁਤ ਸਵਾਦ ਸੀ ਸਾਰਾ ਕੁਝ। ਮੋਮੋਸ ਵੀ ਖਾਦੇ ਉਹਨਾਂ ਨੇ, ਪਾਪੜੀ ਵਗੈਰਾ ਵੀ ਖਾਧੀ। ਨਾ ਇੱਕ ਗੱਲ ਇਹਨਾਂ ਨੇ ਜ਼ਰੂਰ ਕੀਤੀ ਕਿ ਆਪਣੇ ਹੀ ਸੂਬੇ ਦੇ ਵਿੱਚ ਇਹਨਾਂ ਨੂੰ ਪ੍ਰਵਾਸੀਆਂ ਵੱਲੋਂ ਧਮਕਾਇਆ ਜਾਂਦਾ ਸੀ, ਰੇਹੜੀਆਂ ਚੱਕ ਕੇ ਪਾਸੇ ਕੀਤੀਆਂ ਜਾਂਦੀਆਂ ਸੀ, ਕਈ ਧੰਦੇ ਫੇਲ ਵੀ ਹੋਏ। ਫਿਰ ਜਦੋਂ ਰੇਹੜੀ ਦੇ ਧੰਦੇ ਦੇ ਵਿੱਚ ਆਏ ਤਾਂ ਆਪਣੇ ਹੀ ਸੂਬੇ ਪੰਜਾਬ ਦੇ ਵਿੱਚ ਜੰਪਲ ਹੋਣ ਤੋਂ ਬਾਵਜੂਦ ਪੰਜਾਬ ਦੇ ਵਿੱਚ ਹੀ ਉਹਨਾਂ ਨੂੰ ਯੂਪੀ ਬਿਹਾਰ ਵਾਲੇ ਜਾਂ ਕਹਿ ਲਈਏ ਪ੍ਰਵਾਸੀ ਤੰਗ ਕਰਦੇ ਸੀ। ਇਹ ਸਾਰੀ ਕਹਾਣੀ ਹੈ ਫਲਾਪ ਬਿਜ਼ਨਸਮੈਨ ਦੀ, ਜਿਨ੍ਹਾਂ ਦੇ 8-10 ਧੰਦੇ ਫੇਲ ਹੋਏ ਤੇ ਅੱਜ ਉਹ ਇੱਥੇ ਗੁਰੂ ਸਾਹਿਬ ਦੀ ਓਟ ਲੈ ਕੇ ਗੁਰਦੁਆਰਾ ਅੰਬ ਸਾਹਿਬ ਦੇ ਕੋਲ ਹੀ ਜਿਹੜਾ ਕੀ ਹੈ ਉਹਨਾਂ ਨੇ ਇਹ ਉਪਰਾਲਾ ਕੀਤਾ, ਜਿਸ ਦੀ ਤਸਵੀਰ ਤੁਸੀਂ ਦੇਖ ਰਹੇ ਹੋ। ਜ਼ਰੂਰ ਦੱਸਿਓ ਕਿ ਜੋ ਪ੍ਰਵਾਸੀਆਂ ਵੱਲੋਂ ਧੱਕੇ ਵਾਲੀ ਕਹਾਣੀ ਹੈ ਤੇ ਇਹਨਾਂ ਦੇ ਵਾਰ-ਵਾਰ ਜਿਹੜੇ ਨਮੋਸ਼ੀ ਝੱਲ ਕੇ ਕੰਮ ਕਰਨ ਦੀ ਕਹਾਣੀ ਤੁਹਾਨੂੰ ਕਿਵੇਂ ਲੱਗੀ, ਜ਼ਰੂਰ ਕਮੈਂਟ ਬਾਕਸ 'ਚ ਵਿਚਾਰ ਸਾਂਝੇ ਕਰੋ। ਦੇਖਦੇ ਰਹੋ Browse Daily tv. ਧੰਨਵਾਦ।